ਅੱਜ ਫਿਰੋਜ਼ਪੁਰ ਦੇ ਵਿੱਚ ਸੀਐਮ ਮਾਨ ਦਾ ਦੌਰਾ ਸੀ, ਜਿਹੜਾ ਕਿ ਕਿਸੇ ਕਾਰਨਵਸ਼ ਹੈ ਉਹ ਨਹੀਂ ਆ ਰਹੇ ਹੈ, ਉਹ ਕੈਂਸਲ ਹੋ ਚੁੱਕਾ ਹੈ। ਸ਼ਾਇਦ ਹੋ ਸਕਦਾ ਕਿ ਜਿਹੜੇ ਦੂਸਰੇ ਮੰਤਰੀ ਬਰਿੰਦਰ ਗੋਇਲ ਹੈ, ਇਰੀਗੇਸ਼ਨ ਮਿਨਿਸਟਰ, ਉਹ ਸ਼ਾਇਦ ਉਮੀਦ ਕੀਤੀ ਜਾ ਰਹੀ ਹੈ ਵੀ ਕਿਤੇ ਨਾ ਕਿਤੇ ਆਣਗੇ, ਹੱਲੇ ਉਹਨਾਂ ਦਾ ਵੀ ਕੋਈ ਪਤਾ ਨਹੀਂ ਹੈ। ਪਰ ਫਿਰੋਜ਼ਪੁਰ ਦੇ ਹਾਲਾਤ ਇੰਨੇ ਖਰਾਬ ਹੋ ਚੁੱਕੇ ਨੇ, ਪਾਣੀ ਜਿਹੜਾ ਉਹ ਵੱਧ ਰਿਹਾ, ਉਹਦਾ ਪੱਧਰ ਵੱਧ ਰਿਹਾ, ਲੋਕ ਜਿਹੜੇ ਨੇ ਘਰਾਂ 'ਚ ਫਸੇ ਹੋਏ ਨੇ, ਕਈਆਂ ਨੂੰ ਰੈਸਕਿਊ ਕੀਤਾ ਗਿਆ, ਕਈ ਅੰਦਰ ਨੇ। ਔਰ ਸੀਐਮ ਮਾਨ ਦੇ ਪਹੁੰਚਣ ਤੇ ਐਸੇ ਲੋਕ ਜਿਹੜੇ ਉਹਨਾਂ ਨੂੰ ਮਿਲਣਾ ਚਾਹੁੰਦੇ ਸੀ, ਆਪਣੇ ਵਾਸਤੇ ਮੰਗਾਂ ਰੱਖਣਾ ਚਾਹੁੰਦੇ ਸੀ, ਕੁਝ ਮੰਗਣਾ ਚਾਹੁੰਦੇ ਸੀ, ਹਾਲਾਤਾਂ ਨੂੰ ਦੱਸਣਾ ਚਾਹੁੰਦੇ ਸੀ, ਉਹ ਸਾਰੀਆਂ ਉਮੀਦਾਂ ਜਿਹੜੀਆਂ ਉਹ ਟੁੱਟ ਚੁੱਕੀਆਂ। ਇਹ ਗੱਲ ਕੀਤੀ ਜਾਵੇ ਤਾਂ ਵਿਰੋਧੀ ਜਿਹੜੇ ਆ ਉਹ ਪਹਿਲਾਂ ਹੀ ਕਹੀ ਜਾ ਰਹੇ ਸੀ ਕਿ ਤਾਮਿਲਨਾਡੂ ਜਾ ਕੇ ਜਿਹੜੀ ਹੈ ਉਹ ਇਡਲੀ ਖਾਣ ਦਾ ਸਮਾਂ ਉਹਨਾਂ ਕੋਲ ਹੈਗਾ, ਲੇਕਿਨ ਬਾੜ੍ਹ ਗ੍ਰਸਤ ਇਲਾਕਿਆਂ ਦੇ ਵਿੱਚ ਆਉਣ ਦਾ ਉਹਨਾਂ ਕੋਲ ਬਿਲਕੁਲ ਸਮਾਂ ਨਹੀਂ ਹੈ। ਆਪਣਾ ਹੈਲੀਕਾਪਟਰ ਤਾਂ ਉਹਨਾਂ ਨੇ ਦੇ ਦਿੱਤਾ ਕਿ ਉੱਥੇ ਜਿਹੜੇ ਹੈ ਇਹ ਇਲਾਕਿਆਂ 'ਚ ਜਾਏਗਾ, ਲੇਕਿਨ ਸੀਐਮ ਮਾਨ ਜਿਹੜਾ ਕਿ ਖੁਦ ਲੋਕਾਂ ਦੇ ਕੋਲ ਪਹੁੰਚ ਕਰਨੀ ਸੀ, ਫਿਲਹਾਲ ਜਿਹੜਾ ਉਹ ਨਹੀਂ ਇੱਥੇ ਪਹੁੰਚ ਰਹੇ, ਉਹਨਾਂ ਦਾ ਦੌਰਾ ਕੈਂਸਲ ਹੋ ਗਿਆ ਔਰ ਨਾਲ ਹੀ ਉਹ ਉਮੀਦਾਂ ਟੁੱਟ ਗਈਆਂ ਜਿਹੜੀਆਂ ਕਿ ਸੀਐਮ ਮਾਨ ਤੋਂ ਲੋਕਾਂ ਨੇ ਲਗਾਈਆਂ ਸੀਗੀਆਂ। ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਇੱਥੇ ਜਿਹੜੇ ਹੈ ਫਿਲਹਾਲ ਜਿਹੜਾ ਰਾਹਤ ਕੈਂਪ ਬਾਰੇ ਕੇ ਸਕੂਲ ਦੇ ਵਿੱਚ ਲਗਾਇਆ ਗਿਆ ਔਰ ਤੁਹਾਨੂੰ ਦੱਸ ਦਈਏ ਕਿ ਇੱਥੇ ਅਲੱਗ-ਅਲੱਗ ਜਿਹੜੇ ਸਟਾਲ ਵੀ ਜਿਹੜੇ ਆ ਉਹ ਲਗਾਏ ਗਏ ਸੀਗੇ ਦਿਖਾਉਣ ਵਾਸਤੇ। ਤਾਂ ਮੈਂ ਰਿਕੁਐਸਟ ਕਰਾਂ ਵੀ ਕੈਮਰਾਮੈਨ ਨੂੰ ਇੱਕ ਵਾਰੀ ਉੱਥੇ ਜਾ ਕੇ ਦਿਖਾਣ ਵੀ ਇਹ ਸਾਰੇ ਜਿਹੜੇ ਆ ਇਹਨਾਂ ਵੱਲੋਂ ਇੰਤਜ਼ਾਮ ਕੀਤੇ ਗਏ ਸੀਗੇ, ਚਾਹੇ ਉਹ ਵੇਰਕਾ ਵੱਲੋਂ ਕੀਤੇ ਗਏ ਨੇ ਇੰਤਜ਼ਾਮ ਡੇਅਰੀ ਪ੍ਰੋਡਕਟ ਦੇ, ਚਾਹੇ ਉਹ ਰਾਸ਼ਨ ਸੀਗਾ ਸੁੱਕਾ, ਚਾਹੇ ਉਹ ਇਹਨਾਂ ਦੀਆਂ ਫੈਸਿਲਿਟੀ ਹੈ, ਮੈਡੀਕਲ ਫੈਸਿਲਿਟੀ ਹੈ, ਉਹ ਦਿੱਤੀ ਗਈ ਹੈ। ਲੋਕ ਜਿਹੜੇ ਬੈਠੇ ਹੋਏ ਨੇ, ਅਧਿਕਾਰੀ ਜਿਹੜੇ ਬੈਠੇ ਹੋਏ ਨੇ, ਜਿਹੜੇ ਮੁਲਾਜ਼ਮ ਨੇ ਉਹ ਇੱਥੇ ਬੈਠੇ ਹੋਏ ਨੇ, ਪਰ ਸੀਐਮ ਮਾਨ ਦਾ ਦੌਰਾ ਜਿਹੜਾ ਉਹ ਕੈਂਸਲ ਹੋ ਗਿਆ। ਆਪਾਂ ਪੰਜਾਬੀ 'ਚ ਕਹਿ ਲਿਆ ਵੀ ਨਾਤੀ ਧੋਤੀ ਰਹਿ ਗਈ, ਇਹ ਕਹਿ ਸਕਦੇ ਹਾਂ ਕਿ ਨਾਤੀ ਧੋਤੀ ਰਹਿ ਗਈ ਹੈ ਵੀ ਕੋਈ ਉਹਨਾਂ ਨੂੰ ਫਿਕਰ ਨਹੀਂ ਹੈ ਇੱਧਰਲੇ ਇਲਾਕੇ ਦੀ ਵੀ ਲੋਕ ਜਿਹੜੇ ਆ ਉਹ ਕਿਵੇਂ ਜਿਹੜਾ ਆਪਣਾ ਜੀਵਨ ਜਿਹੜਾ ਉਹ ਗੁਜ਼ਰ ਬਸਰ ਕਰਦੇ ਹੋਣਗੇ, ਕੀ ਕਰਦੇ ਹੋਣਗੇ ਜਿਹੜੇ ਲੋਕ ਹਾਲੇ ਵੀ ਮੁਸੀਬਤ ਦੇ ਵਿੱਚ ਫਸੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪਿੰਡ ਵਾਲਿਆਂ ਦੇ ਨਾਲ ਵੀ, ਵੀ ਆਖਰ ਪਿੰਡ ਵਾਲਿਆਂ ਦੀਆਂ ਜਿਹੜੀਆਂ ਮੰਗਾਂ ਕੀ ਸੀਗੀਆਂ ਔਰ ਉਹਨਾਂ ਦਾ ਕੀ ਕਹਿਣਾ ਇਸ ਬਾਰੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਪਿੰਡ ਦੇ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਮਿਲਣ ਆਏ ਸੀਗੇ, ਗੱਲਬਾਤ ਕਰ ਲੈਂਦੇ ਉਹਨਾਂ ਦੇ ਨਾਲ ਵੀ।
ਇਹ ਨਹੀਂ ਕੀਤਾ ਗਿਆ ਵੀ ਕਿਸੇ ਦਾ।
ਤਾਂ ਕਿਵੇਂ ਲੱਗਦਾ ਹੈ, ਅੱਜ ਉਮੀਦਾਂ ਹੈਗੀਆਂ ਸੀਗੀਆਂ ਕਿ ਮੁੱਖ ਮੰਤਰੀ ਸਾਡੀ ਉਮੀਦਾਂ ਪੂਰੀਆਂ ਕਰਨਗੇ, ਤੁਹਾਡੀਆਂ ਜਿਹੜੀਆਂ ਮੰਗਾਂ, ਜਾਇਜ਼ ਮੰਗਾਂ ਸੀਗੀਆਂ, ਉਹ ਨਹੀਂ ਪੂਰੀਆਂ ਹੋਣਗੀਆਂ?
ਨਹੀਂ, ਸਾਨੂੰ ਅਜੇ ਵੀ ਉਮੀਦ ਹੈ ਵੀ ਮਾਨ ਸਾਹਿਬ ਆਉਣਗੇ, ਦੇਖਣਗੇ ਜ਼ੀਰੋ
ਨਹੀਂ ਆ ਰਹੇ, ਉਹ ਤਾਂ ਕੈਂਸਲ ਹੋ ਗਿਆ।
ਸਾਨੂੰ ਨਹੀਂ ਪਤਾ ਜੀ ਕੈਂਸਲ ਹੋਇਆ, ਸਾਨੂੰ ਦੱਸਿਆ ਨਹੀਂ ਗਏ ਨੇ, ਤੁਸੀਂ ਦੱਸ ਰਹੇ ਹੋ।
ਤੁਸੀਂ ਅੱਜ ਆਪਣੀ ਗ੍ਰਾਮ ਪੰਚਾਇਤ ਟੈਂਡੀ ਵਾਲਾ ਵੱਲੋਂ ਕੀ ਰੱਖੀ, ਮੰਗ ਕੀ ਸੀ ਤੁਹਾਡੀ?
ਆ ਤੁਹਾਡੇ ਸਾਹਮਣੇ ਮੰਗਾਂ
ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਗ੍ਰਾਮ ਪੰਚਾਇਤ ਟੈਂਡੀ ਵਾਲਿਆਂ ਦੀ ਜਿਹੜੀ ਮੰਗ ਸੀਗੀ ਤਾਂ
ਇੱਕ ਮੇਨ ਮੰਗ ਹੈ ਜੀ, ਹੜ੍ਹਾਂ ਦੀ ਸਥਿਤੀ, ਜੰਗਾਂ ਦੀ ਸਥਿਤੀ ਵੇਲੇ ਸਾਨੂੰ ਪਿੱਛੇ ਭੱਜਣਾ ਪੈਂਦਾ ਏ, ਸਾਨੂੰ ਉਸ ਵਾਸਤੇ 5-5 ਮਰਲੇ ਜ਼ਮੀਨ ਦਿੱਤੀ ਜਾਵੇ। ਦੂਜੀ ਇਹ ਮੰਗ ਹੈ, ਸਾਡੀਆਂ ਜ਼ਮੀਨਾਂ ਗਿਰਦਾਵਰੀਆਂ ਟੁੱਟੀਆਂ ਹੋਈਆਂ ਨੇ 2023 ਤੋਂ, 2018 ਤੋਂ ਲੈ ਕੇ, ਸਾਡੀਆਂ ਉਹ ਬਹਾਲ ਕਰਾਉਣ, 2009 ਦੀ ਪਾਲਿਸੀ ਸਾਨੂੰ ਬਹਾਲ ਕਰਾ ਕੇ ਸਾਨੂੰ ਮਾਲਕ ਬਣਾਇਆ ਜਾਵੇ।
ਤੁਹਾਡਾ ਕੀ ਨਾਮ ਹੈ?
ਜਸਪਾਲ ਸਿੰਘ ਜੀ।
ਕੀ ਅਹੁਦਾ ਤੁਹਾਡਾ?
ਮੈਂ ਪਿੰਡ ਦਾ ਕਮੇਟੀ ਮੈਂਬਰ ਹਾਂ, ਜਿੱਦਾਂ ਨੌਜਵਾਨ ਕਮੇਟੀ ਮੈਂਬਰ।
ਤੁਹਾਨੂੰ ਲੱਗਦਾ ਨਹੀਂ ਵੀ ਅੱਜ ਸਾਰੀ ਉਮੀਦ ਟੁੱਟ ਗਈ ਵੀ ਜਦੋਂ ਪਤਾ ਲੱਗਾ ਵੀ ਸੀਐਮ ਮਾਨ ਆ ਨਹੀਂ ਰਹੇ?
ਬਿਲਕੁਲ ਜੀ, ਉਹ ਤਾਂ ਟੁੱਟਣੀ ਏ। ਮਾਨ ਸਾਹਿਬ, ਪੰਜਾਬ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਸਾਡੇ ਹਾਲ ਵੇਖ ਸਕਦੇ ਨੇ। ਪ੍ਰਸ਼ਾਸਨ ਨੇ ਸਾਨੂੰ ਇੱਥੋਂ ਤੱਕ ਕੈਂਪ 'ਚ ਤਾਂ ਲੈ ਆਂਦਾ, ਬਾਕੀ ਆ ਵੇਖ ਸਕਦੇ ਪਿੱਛੇ ਬੀਬੀਆਂ ਬੱਚੇ ਸਾਡੇ ਨਿੱਕੇ ਨਿੱਕੇ ਇੱਥੇ ਰਹਿ ਰਹੇ ਨੇ, ਜਿਨ੍ਹਾਂ ਦੇ ਛੋਟੇ ਬੱਚੇ ਨੇ, ਭੈਣਾਂ ਬੀਬੀਆਂ ਦੇ, ਉਹ ਆਪਦੇ ਮਾਲ ਡੰਗਰ ਸਾਡਾ ਉੱਥੇ ਹੀ ਹੈ। ਮਤਲਬ ਮੇਨ ਦੋ ਦੋ ਪਰਿਵਾਰ ਸਾਡੇ ਉੱਥੇ ਨੇ, ਘਰਾਂ ਦੇ ਉੱਤੇ ਬੈਠੇ ਨੇ ਛੱਤਾਂ ਤੇ, ਤੁਹਾਨੂੰ ਵੀਡੀਓ ਵਿਖਾ ਸਕਦੇ ਹਾਂ ਅਸੀਂ।
ਤੇ ਕੋਈ ਉੱਥੇ ਪਹੁੰਚਿਆ ਪ੍ਰਸ਼ਾਸਨ ਜਾਂ ਕੋਈ ਰਾਹਤ ਸਮੱਗਰੀ?
ਪ੍ਰਸ਼ਾਸਨ ਵੇਖੋ ਜੀ, ਉੱਥੇ ਪਾਣੀ ਹੋ ਚੁੱਕਿਆ ਹੈ, ਬਾਕੀ ਜੋ ਸੰਸਥਾਵਾਂ ਨੇ ਉਹ ਸਾਨੂੰ ਬਚਾ ਰਹੇ ਨੇ ਸਾਨੂੰ ਜਿੱਦਾਂ।
ਮਤਲਬ ਪ੍ਰਾਈਵੇਟ ਸੰਸਥਾਵਾਂ ਬਚਾ ਰਹੀਆਂ?
ਹਾਂਜੀ, ਲੰਗਰ ਪਾਣੀ।
ਸਰਕਾਰ ਨਹੀਂ?
ਸਰਕਾਰ ਨਹੀਂ ਬਚਾ ਰਹੀ ਅਜੇ ਤੱਕ।
ਤੇ ਇਹ ਦਾਅਵੇ ਵੱਡੇ ਵੱਡੇ ਕੀਤੇ ਜਾ ਰਹੇ ਵੀ ਲੋਕ ਉੱਥੇ ਪਹੁੰਚ ਰਹੇ ਤੁਹਾਡੇ ਕੋਲ ਜਾਂ ਰਾਸ਼ਨ ਸਮੱਗਰੀ ਦਿੱਤੀ ਜਾ ਰਹੀ ਹੈ, ਰੈਸਕਿਊ ਕੀਤਾ ਜਾ ਰਿਹਾ ਹੈ।
ਹਾਂਜੀ, ਪੰਜਾਬ ਸਰਕਾਰ ਨੇ ਰੈਸਕਿਊ ਕੀਤਾ ਸਾਨੂੰ। ਕੁਝ ਲੋਕ ਘਰ ਵੀ ਛੱਡਣਾ ਬਹੁਤ ਔਖਾ ਹੈ। ਸਾਡੇ ਜੋ ਪਰਿਵਾਰ ਨੇ ਉਹ ਰਾਤ ਲੈ ਕੇ ਆਏ ਸੀ, ਇੱਥੇ ਰਹਿੰਦੇ ਪਏ ਨੇ। ਕੁਝ ਬੱਚੇ ਸਾਡੇ ਪਿੱਛਾਂ ਆਪਦੇ ਰਿਸ਼ਤੇਦਾਰਾਂ ਦੇ ਚਲੇ ਗਏ, ਕਿਉਂਕਿ ਘਰ ਵਿੱਚ ਪ੍ਰਾਈਵੇਟ ਸਰਕਾਰੀ ਸਕੂਲਾਂ 'ਚ ਜਾਂ ਜਿੱਦਾਂ ਵੀ ਕੋਈ ਵੀ ਕੈਂਪ 'ਚ ਰਹਿਣਾ ਬਹੁਤ ਔਖਾ ਹੈ ਬੱਚਿਆਂ ਦਾ।
ਜੇਕਰ ਗੱਲ ਕੀਤੀ ਜਾਵੇ, ਕਿੰਨਾ ਕਿੰਨਾ ਪਾਣੀ ਹੋਏਗਾ ਉੱਥੇ?
ਪਾਣੀ ਇਸ ਟਾਈਮ ਟੈਂਡੀ ਵਾਲੇ ਪਿੰਡ ਵਿੱਚ 5-5 ਫੁੱਟ ਹੋ ਗਿਆ ਜੀ।
ਇੰਨਾ ਪਾਣੀ ਹੈਗਾ?
ਹਾਂਜੀ।
ਹਲੇ ਵੱਧਦਾ ਪਿਆ, ਘਟੇਗਾ ਹੁਣ?
ਵਧੀ ਜਾਂਦਾ ਹੈ। ਅੱਜ ਸਵੇਰ ਦੀ ਰਿਪੋਰਟ 6 ਵਜੇ ਦੀ ਵੀ ਪਾਣੀ ਵਧੀ ਜਾਂਦਾ, ਘਟਣ ਦਾ ਨਾਂ ਹੀ ਨਹੀਂ ਹੈਗਾ ਕੁਝ ਵੀ।
ਬਿਲਕੁਲ ਜੀ, ਲੋਕ ਜਿਹੜੇ ਸੀਗੇ ਉਹ ਇਸ ਤਰ੍ਹਾਂ ਆਪਣੀਆਂ ਚਿੱਠੀਆਂ ਜਿਹੜੀਆਂ ਗ੍ਰਾਮ ਪੰਚਾਇਤ ਦੀ ਲੈਟਰ ਪੈਡ ਤੇ ਲਿਖ ਕੇ ਲਿਆਏ ਸੀਗੇ ਵੀ ਆਖਰ ਉਹਨਾਂ ਵੱਲੋਂ ਜਿਹੜੀ ਹੈ ਉਹ ਮੰਗ ਕੀਤੀ ਜਾਏਗੀ ਸੀਐਮ ਮਾਨ ਵੱਲੋਂ ਨੂੰ ਕਿ ਸਾਡੀਆਂ ਵੀ ਜਿਹੜੀਆਂ ਉਹ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਲੇਕਿਨ ਕਿਤੇ ਨਾ ਕਿਤੇ ਇਹਨਾਂ ਦੀ ਉਮੀਦ ਜਿਹੜੀ ਹੈ ਉਹ ਟੁੱਟ ਗਈ ਹੈ, ਕਿਉਂਕਿ ਸੀਐਮ ਮਾਨ ਦਾ ਜਿਹੜਾ ਦੌਰਾ ਉਹ ਫਿਰੋਜ਼ਪੁਰ ਦਾ ਉਹ ਕੈਂਸਲ ਹੋ ਚੁੱਕਾ ਹੈ। ਹੁਣ ਜਿਹੜੇ ਬਰਿੰਦਰ ਗੋਇਲ ਹੈ ਮੰਤਰੀ, ਉਹਨਾਂ ਦੀ ਉਮੀਦ ਕੀਤੀ ਜਾ ਰਹੀ ਵੀ ਉਹ ਪਹੁੰਚਣਗੇ। ਫਿਲਹਾਲ ਦੀ ਘੜੀ ਕੋਈ ਪੱਕਾ ਨਹੀਂ ਹੈ ਵੀ ਉਹ ਆਣਗੇ ਜਾਂ ਨਹੀਂ ਆਣਗੇ, ਪਰ ਇਹਨਾਂ ਵਿਚਾਰਿਆਂ ਦੀਆਂ ਜਿਹੜੀਆਂ ਮੰਗਾਂ ਉਹ ਅਧੂਰੀਆਂ ਰਹਿ ਚੁੱਕੀਆਂ।